ਤੇਰੀ ਕੋਠੀ ਉੱਤੇ ਮੋਰ ਰੱਬੇ ਪੋਤਾ ਦੇਵੇ ਹੋਰ, ਤੇਰੀ ਕੋਠੀ ਉੱਤੇ ਮੋਰ ਰੱਬੇ ਪੋਤਾ ਦੇਵੇ ਹੋਰ।
ਤੇਰੇ ਤਾਰਾਂ
ਦੀ ਮਸ਼ੀਨ, ਤੇਰਾ ਮੁੰਡਾ ਵੇ ਸ਼ਕੀਨ, ਤੇਰੇ ਤਾਰਾਂ ਤੇ ਮਸ਼ੀਨ, ਤੇਰਾ ਮੁੰਡਾ ਵੇ ਸ਼ਕੀਨ। ਤੇਰਾ ਬਣੂਗਾ ਥਾਣੇਦਾਰ ਤੇ ਵਕੀਲ, ਤੇਰਾ ਮੁੰਡਾ ਬਣੂਗਾ ਥਾਣੇਦਾਰ ਤੇ ਵਕੀਲ।
ਮੁੰਡਾ ਮੁੰਡਾ ਵੱਡਾ ਹੋਇਆ
ਸੀ, ਗੁੜਾਂ ਦਾ ਗੱਡਾ ਹੋਇਆ ਸੀ, ਮੁੰਡਾ ਵੱਡਾ ਹੋਇਆ ਸੀ, ਗੁੜਾਂ ਦਾ ਗੱਡਾ ਹੋਇਆ ਸੀ।
ਕਾਕਾ ਸ਼ੇਰ
ਹੋਇਆ ਸੀ, ਗੁੜਾਂ ਦਾ ਢੇਰ ਹੋਇਆ ਸੀ, ਕਾਕਾ ਸ਼ੇਰ ਹੋਇਆ ਸੀ, ਗੁੜਾਂ ਦਾ ਢੇਰ ਹੋਇਆ ਸੀ।
ਮੁੰਡਿਆ ਮਾਰ
ਵਿਹੜੇ ਵਿੱਚ ਅੱਡੀ, ਤੇਰੀ ਉਮਰ ਹੋਵੇ ਵੱਡੀ, ਕਾਕਿਆ ਮਾਰ ਵਿਹੜੇ ਵਿੱਚ ਅੱਡੀ, ਤੇਰੀ ਉਮਰ ਹੋਵੇ ਵੱਡੀ।
ਸੋਨਾ ਪਿੱਤਲ ਦਾ ਪਰਾਤ,
ਰਾਤ ਲੋਹੜੀ ਵੰਡਾਂ ਸਾਰੀ ਰਾਤ, ਸੋਨਾ ਪਿੱਤਲ ਦਾ ਪਰਾਤ, ਲੋਹੜੀ ਵੰਡਾਂ ਸਾਰੀ ਰਾਤ।
ਅੰਦਰ ਵੱਟੇ
ਨਾ ਖੜਕਾ, ਸਾਨੂੰ ਦੂਰੋਂ ਨਾ ਡਰਾ, ਅੰਦਰ ਵੱਟੇ ਨਾ ਖੜਕਾਨ, ਸਾਨੂੰ ਦੂਰੋਂ ਨਾ ਡਰਾ।
ਅੰਦਰ ਵੜਦੀ ਜਾ
ਬੀਬੀ, ਦਲੀਲਾਂ ਕਰਦੀ ਜਾ ਬੀਬੀ, ਅੰਦਰ ਵੜਦੀ ਜਾ ਬੀਬੀ, ਦਲੀਲਾਂ ਕਰਦੀ ਜਾ ਬੀਬੀ। ਦਲੀਲਾਂ ਥੋੜੀਆਂ ਬਹਿਣੇ, ਗੁੜਾਂ ਦੀਆਂ ਰੋੜੀਆਂ ਬਹਿਣੇ, ਥੋੜੀਆਂ ਬਹਿਣੇ, ਗੁੜਾਂ ਦੀਆਂ ਰੋੜੀਆਂ ਬਹਿਣੇ।
ਦਲੀਲਾਂ ਤੇਰੇ ਬੂਹੇ ਨੇ ਅੱਗੇ ਰੈੜੀ
ਵੇਲਾ ਦੇ ਮੁੰਡੇ ਦਾ ਡੈਡੀ, ਤੇਰੇ ਬੂਹੇ ਅੱਗੇ ਰੈੜੀ ਵੇਲਾ ਦੇ ਮੁੰਡੇ ਦਾ ਡੈਡੀ।
ਬਲਦਾਂ ਦੀ
ਪੰਜਾਲੀ, ਤੂੰ ਤਾਂ ਪੋਤੇ ਜੰਮਣ ਚਾਲੀ, ਤੇਰੇ ਬਲਦਾਂ ਦੀ ਪੰਜਾਲੀ ਬੀਬੀ, ਪੋਤੇ ਜੰਮਣ ਚਾਲੀ।
ਬੀਬੀ ਦੇ
ਪੈਸਾ ਤੇਰਾ ਦਿਲ ਕੈਸਾ, ਬੀਬੀ ਦੇ ਪੈਸਾ ਤੇਰਾ ਦਿਲ ਕੈਸਾ।
ਲੋਹੜੀ ਵਾਲਿਆ
ਗੋਪੀ, ਤੇਰੀ ਸੋਨੇ ਦੀ ਟੋਪੀ, ਲੋਹੜੀ ਵਾਲਿਆ ਗੋਪੀ, ਤੇਰੀ ਸੋਨੇ ਦੀ ਟੋਪੀ।
ਬਈ ਇੰਨਾ ਹੀ ਹੈਗਾ ਬਸ, ਹੁਣ ਜਾਂਦੀ ਆ।